ਸਵਾਗਤ ਹੈ ਜੀ ਆਪਣੇ ਪੇਜ ਤੇ ਤੁਹਾਡਾ ਸਾਰਿਆਂ ਦਾ। ਅੱਜ ਇੱਕ ਗੱਲ ਕਰਦੇ ਆਂ। ਆਹ ਇੱਕ ਪੌਦਾ ਹੈਗਾ। ਇਹ ਵੈਸੇ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਤਾਂ ਇਹਦੇ ਬਾਰੇ ਨਹੀਂ ਪਤਾ, ਪੁਰਾਣੇ ਬਜ਼ੁਰਗਾਂ ਨੂੰ ਇਹਦੇ ਬਾਰੇ ਬਹੁਤ ਪਤਾ ਹੈ। ਤੇ ਪੌਦੇ ਦੇ ਵਿੱਚ ਗੁਣ ਤਾਂ ਵੈਸੇ ਬਹੁਤ ਹੈ। ਅੱਜ ਇੱਕ ਗੱਲ ਕਰਦੇ ਹਾਂ ਵੀ ਇਹ ਪੌਦੇ 'ਚ ਖਾਸ ਗੁਣ ਹੈਗਾ ਵੀ ਕਈ ਵਾਰ ਜਿਵੇਂ ਆਮ ਗਿੱਟਿਆਂ 'ਚ ਸੋਜ ਆ ਜਾਂਦੀ ਹੈ, ਵੈਸੇ ਤਾਂ ਸੂ ਉਹਨੂੰ ਵੀ ਆ ਜਾਂਦੀ ਹੈ ਜਿਹਦਾ ਲਿਵਰ ਖਰਾਬ ਹੋਵੇ, ਉਹਨਾਂ ਵਾਸਤੇ ਨਹੀਂ ਇਹ ਕੰਮ ਕਰਦਾ। ਤੇ ਇਹ ਕਰਦਾ ਜਿਨ੍ਹਾਂ ਦੇ ਆਮ ਹੀ ਆ ਜਾਂਦੀ ਆ, ਆਪਾਂ ਜਿਹਨੂੰ ਕਹਿੰਦੇ ਨੇ ਬੈ ਆ, ਬੈ ਕਹਿੰਦੇ ਨੇ, ਗਿੱਟੇ ਸੁੱਜ ਜਾਂਦੇ ਆ, ਦੋ ਤਿੰਨ ਦਿਨ ਸੋਜ ਨਹੀਂ ਲਹਿੰਦੀ, ਉਹਦੇ ਵਾਸਤੇ ਇਹਦਾ ਹੈਗਾ ਵੀ ਬਹੁਤ ਹੀ ਵਧੀਆ ਦਵਾਈ ਹੈ। ਤੁਸੀਂ ਚਲਦੀ ਚਲਦੀ ਆਪਣੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਨੂੰ ਪਤਾ ਲੱਗ ਸਕੇ। ਇਹਦਾ ਕਰਨਾ ਕੀ ਆਪਾਂ ਹੁਣ ਤੁਹਾਨੂੰ ਤੁਹਾਨੂੰ ਦੱਸਦੇ ਹਾਂ ਵੀ ਇੱਕ ਸੌ ਗ੍ਰਾਮ ਤੇਲ ਲੈ ਲੈਣਾ ਸਰ੍ਹੋਂ ਦਾ। ਸੌ ਗ੍ਰਾਮ ਤੇਲ ਦੇ ਵਿੱਚ ਜੇ ਇੱਕ ਪੱਤਾ ਵੱਡਾ ਹੈ ਤਾਂ ਵੱਡਾ ਲੈ ਲਓ ਤੇ ਜੇ ਛੋਟੇ ਆ ਤਾਂ ਦੋ ਲੈ ਲਓ। ਉਹਨੂੰ ਮੱਠੀ ਮੱਠੀ ਅੱਗ ਤੇ ਧਰ ਕੇ ਤੇਲ ਨੂੰ ਸੌ ਸੌ ਡੇਢ ਸੌ ਗ੍ਰਾਮ ਉਹਦੇ ਵਿੱਚ ਉਹ ਸੁੱਟ ਲਓ, ਚਾਹੇ ਉਹਦੇ ਟੋਟੇ ਕਰ ਲਓ, ਦੋ ਇੱਕ ਦੋ ਬਾਹਲੇ ਨਹੀਂ ਕਰਨੇ। ਸੁੱਟ ਕੇ ਉਹਨੂੰ ਮੱਠੀ ਮੱਠੀ ਅੱਗ ਤੇ ਡੱਕੇ ਨਾਲ ਜਾਂ ਕਿਸੇ ਚੀਜ਼ ਨਾਲ ਹਿਲਾਈ ਜਾਣਾ ਹੈਗਾ, ਤੇ ਜਦੋਂ ਉਹ ਕਾਲਾ ਹੋ ਜੇ ਬਿਲਕੁਲ, ਮਤਲਬ ਫੇਰੀ ਜਾਣਾ ਵਿੱਚ, ਕਾਲਾ ਹੋ ਜੇ ਕੜਕਾ ਕੇ ਜੇ, ਤੇ ਵਿੱਚ ਹੀ ਮੱਚ ਜੂਗਾ ਉਹ। ਉਦੋਂ ਉਹਨੂੰ ਲਾਹ ਲੈਣਾ, ਤੁਹਾਨੂੰ ਆਪਣੀ ਪਤਾ ਲੱਗ ਜੂਗਾ ਵੀ ਹੁਣ ਲਾਹੁਣ ਦੇ ਯੋਗ ਹੋ ਗਿਆ। ਉਸ ਤੋਂ ਬਾਅਦ ਉਹਨੂੰ ਕਿਸੇ ਭਾਂਡੇ 'ਚ ਪਾ ਲਓ, ਛੋਟੇ ਭਾਂਡੇ 'ਚ ਪਾ ਲਓ ਜਾਂ ਸੀਸੀ 'ਚ ਪਾ ਲਓ। ਜਦੋਂ ਉਹ ਠੰਡਾ ਹੋ ਗਿਆ, ਸ਼ਾਮ ਨੂੰ ਉਹਦੀ ਤੇਲ ਦੀ ਜਿਹੜੀ ਹੈ ਉਹ ਗਿੱਟੇ ਤੇ, ਆਪਣੇ ਆਮ ਗਿੱਟੇ ਦੇ ਦੋਨੇ ਪਾਸੇ ਉਹਦੀ ਮਾਲਿਸ਼ ਕਰ ਦਿਓ, ਹਲਕੀ ਹਲਕੀ ਮਾਲਿਸ਼ ਕਰ ਦਿਓ। ਇੱਕ ਦਿਨ 'ਚ ਹੀ ਇਹਦੀ ਸੋਜ ਆ ਜਿਹੜੀ ਉਹ ਲਹਿਣੀ ਸ਼ੁਰੂ ਹੋ ਜੂ। ਵੈਸੇ ਤਾਂ ਦੋ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜੂਗੀ। ਇਹਦੀਆਂ ਡੋਡੀਆਂ ਜਿਹੜੀਆਂ ਇਹ ਵੀ ਬਹੁਤ ਕੰਮ ਦੀਆਂ, ਪਰ ਆਪਾਂ ਇਹਨੂੰ ਇੱਥੇ ਦੱਸ ਨਹੀਂ ਸਕਦੇ, ਇਹਦੀ ਦੁਰਵਰਤੋਂ ਹੋ ਸਕਦੀ ਹੈ। ਇਹਨਾਂ ਦੇ ਕੁਕੜੀਆਂ ਵੀ ਲੱਗਦੀਆਂ ਹੁੰਦੀਆਂ ਸੀ, ਕੁਝ ਤਾਂ ਸਮਝ ਗਏ ਹੋਣਗੇ, ਪਰ ਫਿਰ ਵੀ ਦੱਸ ਦਿੰਦੇ ਹਾਂ, ਇਹ ਦੋ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜੂ। ਇਹ ਪੌਦੇ ਦਾ ਨਾਂ ਦੇਸੀ ਅੱਕ, ਦੇਸੀ ਅੱਕ ਕਹਿੰਦੇ ਨੇ, ਆਮ ਹੀ ਇਹ ਹੁੰਦਾ। ਤੇ ਇਹ ਜ਼ਿਆਦਾਤਰ ਰੇਸਲੇ ਵਾਹਣਾਂ 'ਚ ਜਾਂ ਮਤਲਬ ਉੱਚੇ ਜਿਹੇ ਨੇ ਜਿਵੇਂ ਖਾਲ ਪਈਆਂ ਉਹਨਾਂ ਤੇ ਹੁੰਦਾ ਗਾ ਜ਼ਿਆਦਾਤਰ, ਰੌਣੀ ਦੇ ਵਾਹਣਾਂ 'ਚ ਨਹੀਂ ਹੁੰਦਾ। ਸੋ ਜਿਹਨੂੰ ਇਹ ਪ੍ਰੋਬਲਮ ਹੈ ਇੱਕ ਵਾਰੀ ਵਰਤ ਕੇ ਦੇਖੋ। ਬਾਕੀ ਰਹੀ ਗੱਲ ਕੋਈ ਇਹਦੀ ਉਹ ਬਹੁਤੀ ਉਹ ਨਹੀਂ, ਇਹ ਤਾਂ ਮਿਲ ਹੀ ਜਾਂਦਾ ਆਸਾਨੀ ਨਾਲ ਹੀ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਪੇਜ ਜਿਹੜਾ ਫਾਲੋ ਕਰ ਦਿਓ, ਤਾਂ ਜੋ ਹਰ ਇੱਕ ਨੂੰ ਇਹਦੇ ਬਾਰੇ ਜਾਣਕਾਰੀ ਮਿਲ ਸਕੇ। ਧੰਨਵਾਦ।